ਬੇਈਮਾਨਾ ਕੰਨਾਂ ਦੀਆਂ ਡੰਡੀਆਂ, ਵੇ ਸਾਂਭ ਬੇਈਮਾਨਾ ਕੰਨਾਂ ਦੀਆਂ ਡੰਡੀਆਂ, ਵੇ ਮੇਰੀ ਸ਼ੀਸ਼ਿਆਂ ਵਾਲੀ ਪੱਖੀ ਢੋਲਣਾ, ਮੈਂ ਕੀ ਜਾਣ, ਸਾਂਭ ਰੱਖੀਂ ਢੋਲਣਾ, ਤੂੰ ਏਂ ਗੜਵਾ ਤੇ ਮੈਂ ਤੇਰੀ ਡੋਰ ਢੋਲਣਾ, ਪੱਖੀ ਝੱਲਾ ਤੇ ਛਣਕਣ ਮੋਰ ਢੋਲਣਾ, ਪੱਖੀ ਝੱਲਾ ਤੇ ਛਣਕਣ ਮੋਰ ਢੋਲਣਾ, ਪੱਖੀ ਝੱਲਾ ਤੇ ਛਣਕਣ ਮੋਰ ਢੋਲਣਾ, ਪੱਖੀ ਝੱਲਾ ਤੇ ਛਣਕਣ ਮੋਰ। ਮਨਾ ਕੰਨਾਂ ਦੀਆਂ ਡੰਡੀਆਂ, ਵੇ ਸਾਂਭ ਬੇਈਮਾਨਾ ਕੰਨਾਂ ਦੀਆਂ ਡੰਡੀਆਂ, ਵੇ ਮੇਰੀ ਸ਼ੀਸ਼ਿਆਂ ਵਾਲੀ ਪੱਖੀ ਢੋਲਣਾ, ਮੈਂ ਕੀ ਜਾਣ, ਸਾਂਭ ਰੱਖੀਂ ਢੋਲਣਾ, ਤੂੰ ਏਂ ਗੜਵਾ ਤੇ ਮੈਂ ਤੇਰੀ ਡੋਰ ਢੋਲਣਾ, ਪੱਖੀ ਝੱਲਾ ਤੇ ਛਣਕਣ ਮੋਰ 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 ਢੋਲਣਾ।
ਹੌਲੀ ਹੌਲੀ ਇਹਨਾਂ ਚੀਜ਼ਾਂ ਤੋਂ ਅਸੀਂ ਜਾਣੂ ਹੋਵਾਂਗੇ ਤਾਂ ਸਾਨੂੰ ਸਾਡੀ ਵਿਰਾਸਤ ਦਾ ਪਤਾ ਲੱਗਦਾ ਰਹਿੰਦਾ ਹੈ ਕਿ ਅਸੀਂ ਕਿੰਨੀ ਮਹਾਨ ਵੱਡੀ ਵਿਰਾਸਤ ਨੂੰ ਭੁੱਲ ਚੁੱਕੇ ਹਾਂ ਜਾਂ ਅਸੀਂ ਉਹਨਾਂ ਚੀਜ਼ਾਂ ਨੂੰ ਵਿਸਾਰ ਹੀ ਦਿੱਤਾ, ਭੁੱਲ ਗਏ ਹਾਂ, ਖਤਮ ਕਰ ਦਿੱਤਾ। ਨਹੀਂ, ਸਾਡਾ ਪੰਜਾਬ, ਸਾਡੀ ਪੰਜਾਬੀ ਭਾਸ਼ਾ, ਸਾਡੀ ਜ਼ਬਾਨ ਪੰਜਾਬੀ, ਸਾਡੀ ਮਾਂ ਬੋਲੀ ਪੰਜਾਬੀ, ਸਾਡੇ ਗੁਰੂਆਂ ਦੀ, ਪੀਰਾਂ ਦੀ ਧਰਤੀ, ਪੈਗੰਬਰਾਂ ਦੀ ਧਰਤੀ ਪੰਜਾਬ, ਉਸ ਧਰਤੀ ਦੇ ਅਸੀਂ ਜੰਮਪਲ ਹਾਂ, ਜੰਮੇ ਪਲੇ ਹਾਂ। ਅਸੀਂ ਇਹਨਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਖੇਡ ਕੇ ਸਾਰੇ ਵੱਡੇ ਹੋਏ ਹਾਂ। ਇਹਨਾਂ ਚੀਜ਼ਾਂ ਤੋਂ ਅਸੀਂ ਜਾਣੂ ਹੋਵਾਂਗੇ ਤਾਂ ਸਾਨੂੰ ਸਾਡੀ ਵਿਰਾਸਤ ਦਾ ਪਤਾ ਲੱਗਦਾ ਰਹਿੰਦਾ ਹੈ ਕਿ ਅਸੀਂ ਕਿੰਨੀ ਮਹਾਨ ਵੱਡੀ ਵਿਰਾਸਤ ਨੂੰ ਭੁੱਲ ਚੁੱਕੇ ਹਾਂ ਜਾਂ ਅਸੀਂ ਉਹਨਾਂ ਚੀਜ਼ਾਂ ਨੂੰ ਵਿਸਾਰ ਹੀ ਦਿੱਤਾ, ਭੁੱਲ ਗਏ ਹਾਂ, ਖਤਮ ਕਰ ਦਿੱਤਾ। ਨਹੀਂ, ਸਾਡਾ ਪੰਜਾਬ, ਸਾਡੀ ਪੰਜਾਬੀ ਭਾਸ਼ਾ, ਸਾਡੀ ਜ਼ਬਾਨ ਪੰਜਾਬੀ, ਸਾਡੀ ਮਾਂ ਬੋਲੀ ਪੰਜਾਬੀ, ਸਾਡੇ ਗੁਰੂਆਂ ਦੀ, ਪੀਰਾਂ ਦੀ ਧਰਤੀ, ਪੈਗੰਬਰਾਂ ਦੀ ਧਰਤੀ ਪੰਜਾਬ, ਉਸ ਧਰਤੀ ਦੇ ਅਸੀਂ ਜੰਮਪਲ ਹਾਂ, ਜੰਮੇ ਪਲੇ ਹਾਂ। ਅਸੀਂ ਇਹਨਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਖੇਡ ਕੇ ਸਾਰੇ ਵੱਡੇ ਹੋਏ ਹਾਂ। ਤਾਂ